ਓ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ, ਬਾਬਾ ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਆਂ।
ਆਹਾ ਭਾਊ, ਆਹਾ, ਸਿਰਾ ਹੀ ਕਰਾਤਾ ਈ ਸੁਰ ਕੋਕਾ।
ਹੈਂ, ਸੱਚੀ?
ਭਾਊ ਯਾਰ, ਸੱਚ ਦੱਸੀ, ਆ ਸੁਰ ਲਾਣੇ ਸਿੱਖੇ ਕਿੱਥੋਂ ਈ?
ਸੁਰ? ਸੁਰ ਤਾਂ ਮੈਂ ਸੁੱਤਾ ਪਿਆ ਵੀ ਲਾਉਂਦਾ ਰਹਿਣਾ।
ਭਾਊ, ਮੈਂ ਕਹਿੰਦਾ ਆਪਾਂ ਇੱਕ ਗਾਣਾ ਕੱਢੀਏ, ਫਿਰ ਆਪਾਂ ਉਹਦੀ ਮੂਵੀ ਬਣਾਈਏ ਤੇ ਉਹਦੇ ਵਿੱਚ ਮੇਨ ਰੋਲ ਮੈਂ ਕਰੂੰਗਾ।
ਸੱਚੀ?
ਤੇ ਫਿਰ ਆਪਾਂ ਛਾ ਜਾਵਾਂਗੇ।
ਕੁੱਤਿਆ, ਤੇਰੀ ਗੱਲ ਤਾਂ ਸਹੀ ਆ, ਪਰ ਇੰਨੇ ਪੈਸੇ ਆਣੇ ਕਿੱਥੋਂ ਆ?
ਓਏ, ਆਪਾਂ ਅੱਧਾ ਕਿੱਲਾ ਭੜਕਾ ਦਿੰਨੇ ਆ।
ਉਹ ਤੈਨੂੰ ਬਾਪੂ ਦਾ ਪਤਾ, ਡਾਂਗਾਂ ਪੈਣਗੀਆਂ।
ਆਪਾਂ ਬਾਪੂ ਨੂੰ ਕਹਿ ਦਾਂਗੇ ਕੰਮ ਹੀ ਨਹੀਂ ਕਰਨਾ। ਪਹਿਲਾਂ ਅਸੀਂ ਕਵਾਂਗੇ ਕਿ ਗਾਣਾ ਕਢਾ ਕੇ ਦੇ ਬਾਪੂ ਸਾਨੂੰ।
ਕੁੱਤਿਆ, ਬਾਪੂ ਮੰਨ ਜੂ ਯਾਰ, ਪਰ ਮੈਂ ਨਹੀਂ ਬੋਲਣਾ।
ਉਹ ਤੂੰ ਨਾ ਬੋਲੀ, ਮੈਂ ਆਪੇ ਗੱਲ ਕਰ ਲੂੰਗਾ। ਚੱਲ ਆ ਚੱਲੀਏ।
ਆ ਗਏ ਪੁੱਤਰੋ? ਭੁੱਲਿਆ, ਤੂੰ ਜਾ ਕੇ ਪੱਠੇ ਵੱਢ ਦੇ ਤੇ ਤੂੰ ਐ ਕਰ, ਰੰਬਾ ਲੈ ਲਾ ਤੇ ਉਹ ਪਰਲਾ ਖਾਲ ਸਾਰਾ ਖਾਲ ਦੇ। ਭੱਜ ਮੇਰਾ ਪੁੱਤ, ਜਲਦੀ ਕਰ। ਕੀ ਸੋਚੀ ਜਾਂਦੇ ਏ? ਜਾ ਜਾ ਭੱਜ, ਉੱਠ ਮੇਰਾ ਪੁੱਤ, ਆ ਲੈ ਰੰਬਾ।
ਅ ਬਾਪੂ, ਭਾਊ ਕਹਿੰਦਾ ਤੇਰੇ ਨਾਲ ਕੋਈ ਗੱਲ ਕਰਨੀ ਸੀ ਯਾਰ।
ਓਏ ਮੈਂ ਨਹੀਂ, ਤੂੰ ਕਰਨੀ ਆ।
ਗੱਲ ਕਰਨੀ ਹੈ? ਕੀ ਗੱਲ ਕਰਨੀ ਹੈ?
ਉਹ, ਬਾਪੂ ਕਹਿੰਦਾ ਕੋਈ ਗਾਣਾ ਗੁਣਾ ਜੇ ਕੱਢਣਾ ਵਾ, ਨਾਲੇ ਕਹਿੰਦਾ ਮੂਵੀ ਬਣਾਉਣੀ ਆ ਤੇ ਨਾਲੇ ਕਹਿੰਦਾ ਤੈਨੂੰ ਹੀਰੋ ਹੀਰੋ ਲੈ ਲੂੰਗਾ।
ਹੀਰੋ? ਗਾਣਾ? ਕਿਹੜੀ ਵੀਡੀਓ ਏ?
ਨਹੀਂ ਬਾਪੂ। ਕੁੱਤਿਆ।
ਬਾਪੂ, ਮੈਂ ਕਿਹਾ ਸੀ ਪੈਸੇ ਬੜੇ ਲੱਗਣੇ ਆ, ਇਹ ਕਹਿੰਦਾ ਪਰਲਾ ਕਿੱਲਾ ਭੜਕਾ ਦਿਆਂਗੇ।
ਕੰਜਰਾ, ਕਿੱਲੇ ਸੌਖੇ ਬਣਦੇ? ਤੈਨੂੰ ਮੈਂ ਕਢਾਵਾਂ ਗਾਣਾ ਤੈਨੂੰ ਮੈਂ। ਰੰਬਾ ਚੱਕ ਲੈ, ਜਾ ਕੇ ਆੜ ਖਾਲ, ਤੈਨੂੰ ਮੈਂ ਬਣਾਵਾਂ ਕਲਾਕਾਰ ਤੈਨੂੰ ਮੈਂ।
ਓ ਭਾਊ, ਚੰਗਾ ਸਟੂਡੀਓ ਬੁੱਕ ਕਰਾ ਲਈ ਗਾਣਾ ਕੱਢਣ ਵਾਸਤੇ।